ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ।
ਸਰਬੱਤ ਦੇ ਭਲੇ ਅਤੇ ਚੜ੍ਹਦੀ ਕਲਾ ਦੀ ਅਰਦਾਸ ਨਾਲ ਸੰਸਾਰ ਪ੍ਰਸਿੱਧ ਤਿੰਨ ਦਿਨ ਚੱਲਣ ਵਾਲੀਆਂ ਬੱਤੀਵੀਂ ਆਸਟ੍ਰੇਲੀਅਨ ਸਿੱਖ ਖੇਡਾਂ ਦਾ ਰਸਮੀ ਤੌਰ ਤੇ ਸ਼ਨੀਵਾਰ ਦੀ ਸਵੇਰ ਨੂੰ ਆਗਾਜ਼ ਹੋਇਆ। ਉੱਨੀ ਤੋਂ ਇੱਕੀ ਅਪ੍ਰੈਲ ਤੱਕ ਖੇਡੀਆਂ ਜਾਣ ਵਾਲੀਆਂ ਸਿੱਖ ਖੇਡਾਂ ਦੇ ਦੂਜੇ ਦਿਨ ਵਿਕਟੋਰੀਆ ਸੂਬੇ ਦੇ ਪ੍ਰੀਮੀਅਰ ਯਾਨੀ ਕਿ ਮੁੱਖ ਮੰਤਰੀ ਡੈਨੀਅਲ ਐਂਡਰਿਊ ਮੁੱਖ ਮਹਿਮਾਨ ਵਜੋਂ ਪੁੱਜੇ। ਸਿੱਖ ਖੇਡਾਂ ਦੀ ਰਸਮੀ ਸ਼ੁਰੂਆਤ ਦੀ ਖਾਸ ਗੱਲ ਇਹ ਰਹੀ ਕਿ ਪ੍ਰੀਮੀਅਰ ਐਂਡਰਿਊ ਉਣਾਬੀ ਰੰਗ ਦੀ ਦਸਤਾਰ ਸਜਾ ਕੇ ਸਟੇਡੀਅਮ ਵਿੱਚ ਪੁੱਜੇ ਤੇ ਲੋਕਾਂ ਨੂੰ ਸੰਬੋਧਨ ਵੀ ਕੀਤਾ।
The Sikh community has so much to be proud of, uh, and uh, I'm proud to be considered a friend of the Sikh community and to have contributed so strongly to these games and all that they offer. A great sporting opportunity, significant tourism and economic development, but above all, a celebration of Sikh culture and the contribution that the Sikh community has and will continue to make to a strong, respectful, multicultural Victoria. Thank you.
ਸਮਾਗਮ ਦੀ ਸ਼ੁਰੂਆਤ australia ਦੇ ਕੌਮੀ ਗੀਤਾਂ ਦੀਆਂ ਧੁਨਾਂ ਅਤੇ ਮਾਰਚ ਪਾਸਟ ਨਾਲ ਕੀਤੀ ਗਈ। ਮਾਰਚ ਪਾਸਟ ਵਿੱਚ ਛੋਟੇ ਬੱਚਿਆਂ ਸਮੇਤ ਸਾਰੇ ਖਿਡਾਰੀਆਂ ਨੇ ਭਾਗ ਲਿਆ, ਜਿਸ ਦੀ ਅਗਵਾਈ ਆਸਟ੍ਰੇਲੀਅਨ ਕੁਸ਼ਤੀ ਚੈਂਪੀਅਨ ਰੁਪਿੰਦਰ ਕੌਰ ਨੇ ਕੀਤੀ। ਇਸ ਮੌਕੇ ਆਏ ਹੋਏ ਹੋਰ ਮੈਂਬਰ ਪਾਰਲੀਮੈਂਟਸ ਨੇ ਵੀ ਲੋਕਾਂ ਨੂੰ ਸੰਬੋਧਨ ਕੀਤਾ ਤੇ ਆਪਣੀਆਂ ਸ਼ੁਭਕਾਮਨਾਵਾਂ ਦਿੱਤੀਆਂ। ਇਸ ਮੌਕੇ ਨਿਊਜ਼ੀਲੈਂਡ ਦੇ ਪਹਿਲੇ ਸਿੱਖ ਐਮਪੀ ਕਮਲਜੀਤ ਸਿੰਘ ਬਖਸ਼ੀ ਨੇ ਵੀ ਕਿਹਾ ਕਿ ਉਹਨਾਂ ਦੀ ਇੱਛਾ ਹੈ ਆਉਣ ਵਾਲੇ ਸਮੇਂ ਵਿੱਚ ਨਿਊਜ਼ੀਲੈਂਡ ਵੀ ਸਿੱਖ ਖੇਡਾਂ ਦੀ ਮੇਜ਼ਬਾਨੀ ਕਰੇ। ਜ਼ਿਕਰਯੋਗ ਹੈ ਕਿ ਸਿੱਖ ਖੇਡਾਂ ਲਈ ਐਂਡਰਿਊ ਸਰਕਾਰ ਨੇ ਦੋ ਲੱਖ ਡਾਲਰ, ਫੈਡਰਲ ਸਰਕਾਰ ਨੇ ਇੱਕ ਲੱਖ ਵੀਹ ਹਜ਼ਾਰ ਡਾਲਰ ਤੇ ਪਨਬੈਕ ਗਰੁੱਪ ਵੱਲੋਂ ਵੀ ਪੰਜਾਹ ਹਜ਼ਾਰ ਡਾਲਰ ਦਾ ਯੋਗਦਾਨ ਪਾਇਆ ਗਿਆ ਹੈ। ਇਸ ਖੇਡਾਂ ਦੇ ਮਹਾਕੁੰਭ ਵਿੱਚ ਵੱਖ-ਵੱਖ ਦੇਸ਼ਾਂ ਦੇ ਗਿਆਰਾਂ ਕਲੱਬਾਂ ਸਮੇਤ australia ਭਰ ਦੇ ਪਝੱਤਰ ਕਲੱਬਾਂ ਦੀਆਂ ਦੋ ਸੌ ਤੇਈ ਟੀਮਾਂ ਦੇ ਕਰੀਬ ਪੈਂਤੀ ਸੌ ਖਿਡਾਰੀਆਂ ਨੇ ਭਾਗ ਲਿਆ।
ਡੇਲੀ ਪੋਸਟ ਦੇਖਣ ਵਾਲੇ ਜਿੰਨੇ ਵੀ ਆਪਣੇ ਸਰੋਤੇ ਨੇ ਜੀ, ਉਹਨਾਂ ਨੂੰ ਸਾ- ਮੇਰੇ ਵੱਲੋਂ ਤੇ ਮੇਰੀ ਕਮੇਟੀ ਵੱਲੋਂ, ਅ, ਸਿੱਖ ਗੇਮਾਂ ਦੀ ਕਮੇਟੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅ, ਉੱਨੀ, ਵੀਹ, ਇੱਕੀ ਅਪ੍ਰੈਲ ਤਿੰਨ ਦਿਨ ਜੀ ਅ, ਜਿਹੜੀਆਂ ਬੱਤੀਵੀਂ ਆਸਟ੍ਰੇਲੀਅਨ ਸਿੱਖ ਗੇਮਸ ਇੱਥੇ ਕੇਸੀ ਫੀਲਡ ਹੋਣ ਜਾ ਰਹੀਆਂ। ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ। ਅ, ਆਪਣੇ ਕੱਲ ਗੇਮਾਂ ਸ਼ੁਰੂ ਹੋ ਗਈਆਂ ਸੀ, ਅਰਦਾਸ ਕਰਕੇ ਆਪਾਂ ਇਹਦੀ ਓਪਨਿੰਗ ਕਰਤੀ ਸੀ। ਅੱਜ ਦੀ welcome ceremony ਹੈ, ਉਹ ਅੱਜ ਤਾਂ ਰੱਖੀ ਗਈ ਹੈ ਕਿਉਂਕਿ ਬਹੁਤ ਸਾਰੇ ਡਿਗਨਿਟਰੀ ਬਿਜੀ ਹੁੰਦੇ ਆ ਈਸਟਰ ਕਰਕੇ। ਤਾਂ ਅੱਜ ਆਪਣੇ ਪ੍ਰੀਮੀਅਰ ਪਹੁੰਚ ਰਹੇ ਨੇ, ਜੇਸਨ ਵੁੱਡ ਜੀ ਨੇ, ਮੇਅਰ ਮੇਅਰ ਆਪਣੇ ਕੇਸੀ ਦੇ ਆਪਣੇ ਉਹ ਵੀ ਪਹੁੰਚ ਰਹੇ ਪਹੁੰਚੇ ਹੋਏ ਨੇ। ਬਹੁਤ ਸਾਰੇ ਡਿਗਨਿਟਰੀ ਪਹੁੰਚੇ ਹੋਏ ਨੇ। ਆਪਾਂ ਮਤਲਬ ਲੰਬੀ ਲਿਸਟ ਹੈ ਤੇ ਅਸੀਂ ਇਹਨਾਂ ਦਾ ਜੀ ਆਇਆਂ ਆਖਦੇ ਹਾਂ।
ਹਾਂਜੀ, ਸਿੱਖ ਖੇਡਾਂ ਤੁਹਾਨੂੰ ਪਤਾ ਹੀ ਹੈ, ਬੱਤੀਵੀਂ ਸਾਲਾਨਾ ਸਿੱਖ ਖੇਡਾਂ ਕੱਲ੍ਹ ਤੋਂ ਸ਼ੁਰੂ ਹੋਈਆਂ ਆ ਮੈਲਬਨ ਦੇ ਵਿੱਚ ਤੇ ਜਿਸ ਤਰ੍ਹਾਂ ਪ੍ਰੋਗਰਾਮ ਉਲੀਕੇ ਗਏ ਸੀਗੇ, ਠੀਕ ਉਸੇ ਤਰ੍ਹਾਂ ਨਿਰਵਿਘਨ ਪ੍ਰੋਗਰਾਮ ਜਿਹੜੇ ਚੱਲ ਰਹੇ ਆ ਜੀ। ਜੇ ਤੁਸੀਂ ਆਲੇ ਦੁਆਲੇ ਕੈਮਰਾ ਘੁਮਾ ਕੇ ਦਿਖਾ ਦਿਓ ਤਾਂ ਦੇਖ ਲਓ, ਸੰਗਤਾਂ ਲੰਗਰ ਛਕ ਰਹੀਆਂ। ਅਸੀਂ ਲੰਗਰ ਏਰੀਏ ਦੇ ਵਿੱਚ ਖੜੇ ਆ। ਸੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ ਤੇ ਜਿਹੜੇ ਪ੍ਰੋਗਰਾਮ ਆ ਸਾਰੇ ਬੜੇ ਆਪਣੇ ਸਕੇਜੂਲ ਦੇ ਨਾਲ ਚੱਲ ਰਹੇ ਆ ਜੀ। ਸਾਰੇ ਮੈਚ ਨਿਰਵਿਘਨ ਚੱਲ ਰਹੇ ਆ। ਕਬੱਡੀ ਦੇ ਕੱਲ੍ਹ ਬਹੁਤ ਵਧੀਆ ਮੈਚ ਹੋਏ ਆ। ਅੱਜ ਵੈਲਕਮਿੰਗ ਸੈਰੇਮਨੀ ਉਲੀਕੀ ਗਈ ਸੀਗੀ ਜੀ, ਨਿਰਧਾਰਤ ਸਮੇਂ ਤੋਂ ਥੋੜੀ ਲੇਟ ਨਾਲ ਸ਼ੁਰੂ ਹੋਈ ਹੈ ਕਿਉਂਕਿ ਪ੍ਰੀਮੀਅਰ ਜਿਹੜੇ ਉਹ ਪਿੱਛੇ ਸਾਡੇ ਸਟਕ ਹੋ ਗਏ ਸੀਗੇ। ਸੋ ਗੇਮਾਂ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰੀ।
ਤੇ ਡੇਢ ਲੱਖ ਦੇ ਕਰੀਬ ਲੋਕ ਇਹਨਾਂ ਨੂੰ ਦੇਖਣ ਵੀ ਆ ਚੁੱਕੇ ਨੇ। ਮੈਲਬਨ ਤੋਂ ਖੁਸ਼ਪ੍ਰੀਤ ਸਿੰਘ ਦੀ ਵਿਸ਼ੇਸ਼ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।